ਅੱਜ ਕੱਲ੍ਹ ਦਾ ਜ਼ਮਾਨਾ ਏਦਾਂ ਦਾ ਹੈ ਕਿ ਆਪਣੇ ਕਿਸੇ ਸੱਕੇ ਰਿਸ਼ਤੇਦਾਰ ਨੂੰ ਪੈਸਾ ਉਧਾਰਾ ਨਾ ਦਿਓ। ਕਿਸੇ ਚੋਰ ਨੂੰ ਪੈਸੇ ਦੇ ਦਿਓ। ਦੇਖੋ, ਉਹ ਚੋਰੀ ਕਰਦਾ ਪਿਆ ਤੇ ਉਹਦੀ ਮਦਦ ਕਰ ਦਿਓ ਕਿ ਭਾਈ ਤੂੰ ਦੁਬਾਰਾ ਚੋਰੀ ਨਹੀਂ ਕਰਨੀ ਤੇ ਆਹ ਲੈ ਫੜ ਪੈਸੇ, ਤੈਨੂੰ ਥੋੜ੍ਹੇ ਬਹੁਤ ਦਿੰਨੇ ਆਂ, ਠੀਕ ਹੈ। ਪਰ ਸੱਕੇ ਰਿਸ਼ਤੇਦਾਰ ਨੂੰ ਕਦੇ ਪੈਸਾ ਨਾ ਦਿਓ। ਮੈਂ ਤੇ ਕੰਨਾਂ ਨੂੰ ਹੱਥ ਲਾ ਲਏ ਨੇ, ਠੀਕ ਹੈ। ਲੋਕ ਤੇ ਕੰਨਾਂ ਨੂੰ ਐਂ ਹੱਥ ਲਾਂਦੇ ਨਾ, ਤੇ ਮੈਂ ਥੱਲਿਓਂ ਦੀ ਨਾ ਲੱਤਾਂ ਚੋਂ ਕੱਢ ਕੇ ਹੱਥ ਤੇ ਕੰਨਾਂ ਨੂੰ ਲਾ ਰਿਹਾ ਕਿ ਆਪਣੇ ਸੱਕੇ ਰਿਸ਼ਤੇਦਾਰਾਂ ਨੂੰ ਕਦੇ ਪੈਸਾ ਉਧਾਰਾ ਨਾ ਦਿਓ। ਮੈਨੂੰ ਕੰਨ ਲੱਗ ਗਏ ਨੇ, ਪਰ ਜਿਹੜੇ ਵੀ ਮੇਰੇ ਨਾਲ ਫੇਸਬੁੱਕ ਤੇ ਜੁੜੇ ਹੋਏ ਨੇ ਮੇਰੇ ਫਰੈਂਡਸ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਭਾਈ ਰਿਸ਼ਤੇਦਾਰਾਂ ਨੂੰ ਪੈਸਾ ਨਾ ਦਿਓ ਜੇ। ਜੋ ਮੇਰੀ ਹਾਲਤ ਕੀਤੀ ਹੈ ਨਾ ਮੇਰੇ ਸੱਕੇ ਰਿਸ਼ਤੇਦਾਰਾਂ ਨੇ, ਮੈਨੂੰ ਪਤਾ ਹੈ। ਇੱਕ ਤਾਂ ਪੈਸਾ ਦਿੱਤਾ, ਵਾਪਸ ਨਹੀਂ ਦਿੱਤਾ ਮੈਨੂੰ, ਦੂਸਰੀ ਰਿਸ਼ਤੇਦਾਰੀ ਵੀ ਛੁੱਟ ਗਈ ਹੈ ਅੱਜ ਤੋਂ ਬਾਅਦ, ਠੀਕ ਹੈ। ਇਹ ਪੈਸਾ ਇਹੋ ਜਿਹੀ ਚੀਜ਼ ਹੈ, ਰਿਸ਼ਤੇਦਾਰੀ ਛਡਾ ਦਿੰਦਾ ਹੈ, ਆਪਣੇ ਸੱਕੇ ਛਡਾ ਦਿੰਦਾ ਹੈ, ਤੇ ਮੇਰੇ ਕੋਲੋਂ ਛਡਾ ਤੇ ਨੇ, ਠੀਕ ਹੈ ਜੀ। ਇਹ ਜਰਾ ਖਿਆਲ ਰੱਖਿਓ ਮੇਰੇ ਵੀਰੋ ਸਾਰੇ।